ਗੇਟ ਖੁੱਲਾ ਲੱਗਦਾ, ਬਾਈ ਆਇਆ ਹੋਇਆ।
ਬੱਲੇ ਬਾਈ, ਕੀ ਹਾਲ ਆ? ਵਧੀਆ ਵਧੀਆ ਬਾਈ, ਤੂੰ ਸੁਣਾ, ਠੀਕ ਆ?
ਹੋਰ ਕੰਮ ਕਾਰ ਕਿਵੇਂ ਚੱਲਦਾ ਆਪਣਾ?
ਬਾਈ, ਕੰਮ ਕਾਰ ਆਪਣਾ ਸੁੱਖ ਨਾਲ ਬਹੁਤ ਵਧੀਆ ਚੱਲੀ ਜਾਂਦਾ ਵਾ। ਤੂੰ ਦੱਸ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਬਾਈ, ਵਧੀਆ। ਆ ਗਈ ਯਾਰ, ਪੰਜਾਬੀ ਪੜ੍ਹੀ ਜਾਂਦਾ।
ਇਹ ਬਸ ਯਾਰ, ਬੜੇ ਟਾਈਮ ਬਾਅਦ ਅੱਜ ਆਏ ਸੀਗੇ, ਦਿਲ ਜਿਹਾ ਕਰਿਆ ਸੀਗਾ ਵੀ ਕਵਿਤਾਵਾਂ ਪੜ੍ਹੀਏ। ਇਹ ਬਾਈ ਯਾਰ, ਬਾਹਰ ਜਾ ਕੇ ਪਤਾ ਲੱਗਦਾ ਵੀ ਪੰਜਾਬੀ ਦੀ ਕਦਰ ਕੀ ਆ।
ਕਾਹਦੀ ਕਦਰ ਯਾਰ ਬਾਈ, ਇੱਥੇ ਤਾਂ ਸਾਡੇ ਸਕੂਲਾਂ 'ਚ ਨਹੀਂ ਪੰਜਾਬੀ ਸਿਖਾਉਂਦੇ ਯਾਰ। ਤੂੰ ਕਿਹੜੀਆਂ ਗੱਲਾਂ ਕਰਦਾ? ਲੋਕ ਪੰਜਾਬੀ ਬੋਲਣ ਲੱਗੇ ਸੰਗਦੇ ਆ, ਸ਼ਰਮ ਆਉਂਦੀ ਆ ਉਹਨਾਂ ਨੂੰ ਪੰਜਾਬੀ ਬੋਲਣ ਲੱਗੇ। ਤੂੰ ਇੱਥੇ ਆ ਕੇ ਪੰਜਾਬੀ ਪੜ੍ਹੀ ਜਾਂਦਾ ਯਾਰ। ਚੱਲ ਠੀਕ ਆ ਯਾਰ ਬਾਈ, ਇੰਨੇ ਸਾਲ ਹੋ ਗਏ, ਇੰਨਾ ਪੈਸਾ ਕਮਾ ਲਿਆ ਤੈਂ, ਫੇਰ ਆ ਖੰਡਰਾਂ 'ਚ ਬੈਠਾ।
ਲਾਲੀ, ਜਿਹੜਾ ਬੰਦਾ ਬਾਈ ਆਪਣੀਆਂ ਜੜ੍ਹਾਂ ਛੱਡ ਦਵੇ, ਉਹ ਬਹੁਤਾ ਟਾਈਮ ਨਹੀਂ ਕੱਟਦਾ।
ਹੋਰ ਵੀ ਗੱਲ?
ਵਧੀਆ ਬਾਈ ਆਪਣੇ, ਆ ਜਾ, ਬਹਿ ਜਾ 10 ਮਿੰਟ। ਤੂੰ ਤਾਂ ਬਾਈ ਯਾਰ ਇੰਨਾ ਪੜ੍ਹਿਆ ਲਿਖਿਆ ਸੀ, ਵਿਹਲਾ ਹੀ ਫਿਰੀ ਜਾਂਦਾ, ਬਾਹਰ ਬੂਰ ਦੀ ਟਰਾਈ ਮਾਰ ਲੈਂਦਾ।
ਉਹ ਹਾਂ ਬਾਈ, ਕਰਿਆ ਹੋਇਆ ਯਾਰ ਸਾਰਾ ਕੁਝ, ਬਾਕੀ ਟਾਈਮ ਤਾਂ ਲੱਗਦਾ ਹੀ ਆ ਹੁਣ।
ਟਾਈਮ ਤਾਂ ਲੱਗਦਾ ਹੀ ਆ ਯਾਰ।
ਉਹ ਲੈ, ਵਿੱਕੀ ਹੁਣੀ ਵੀ ਆ ਗਏ ਯਾਰ।
ਆ ਲੋਟ ਆ।
ਉਹ ਹੋਰ ਬਾਈ?
ਵਧੀਆ ਵੀਰੇ।
ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ। ਹੋਰ ਵਿੱਕੀ, ਆ ਬਾਈ ਕੌਣ?
ਇਹ ਯਾਰ ਮੁੰਡਾ ਆਪਣੇ ਨਾਲ ਹੀ ਪੜ੍ਹਦਾ ਆਮਨੇ ਚੰਡੀਗੜ੍ਹ। ਇਹ ਕਹਿੰਦਾ ਪਿੰਡ ਦੇਖਣਾ, ਮੈਂ ਕਿਹਾ ਚੱਲ ਬਾਈ ਨੂੰ ਪਿੰਡ ਦਿਖਾ ਲਿਆਉਂਦੇ ਆ।
ਹੋਰ ਕਿਵੇਂ ਲੱਗਿਆ ਬਾਈ ਫਿਰ ਪਿੰਡ?
ਕਾਹਦਾ ਪਿੰਡ ਬਾਈ? No one have the sense to move here and there. Okay? No dressing sense, all the way shared. What the fucking man?
ਉਹ ਨਾ ਬਾਈ, ਐ ਨਹੀਂ ਕਹੀਦਾ ਹੁੰਦਾ।
No bro, they are not understanding.
ਉਹ ਕੋਈ ਨਹੀਂ ਬਾਈ, we understand everything, we are educated villager. ਉਹ ਕੋਈ ਨਹੀਂ ਬਾਈ, we understand everything, we are educated villagers.
ਚੱਲ ਚੰਗਾ ਬਾਈ ਯਾਰ, ਚੱਲਦੇ ਆ, ਫੇਰ ਮਿਲਦੇ ਆ। ਹੈਂ।
ਲਾਲੀ, ਆਪਣੀ ਬੋਲੀ ਦਾ ਅਹਿਸਾਸ ਘਰ ਤੋਂ ਦੂਰ ਜਾ ਕੇ ਹੁੰਦਾ।
ਚੱਲ ਬਾਈ, ਤੂੰ ਸਾਂਭ ਆਪਦੀ ਪੰਜਾਬੀ।
ਚੱਲ ਕੋਈ ਨਾ, ਫਿਰ ਮਿਲਦੇ ਆ ਕਦੇ।
ਚੱਲ ਠੀਕ ਆ।
ਉਹ ਕੀ ਗੱਲ, ਮੂੰਹ ਕਾਹਤੋਂ ਉੱਤਰ ਗਿਆ ਤੇਰਾ ਇੰਨਾ?
ਮੈਨੂੰ ਲੱਗਦਾ ਬਾਈ ਮੇਰੇ ਤੋਂ ਭੁੱਲ ਹੋ ਗਈ ਅੱਜ ਕੋਈ।
ਚੱਲ ਗਲਤੀਆਂ ਤਾਂ ਬੰਦੇ ਤੋਂ ਹੁੰਦੀਆਂ ਹੀ ਨੇ, ਪਰ ਇੱਕ ਗੱਲ ਸਮਝ ਕਿ ਕਿਸੇ ਦੇ ਚਾਲ ਚੱਲਣ ਤੋਂ ਨਾ ਬੰਦੇ ਬਾਰੇ ਅੰਦਾਜ਼ਾ ਨਹੀਂ ਲਾਈਦਾ ਹੁੰਦਾ। ਨਾਲੇ ਪੰਜਾਬੀ ਕੋਈ ਸ਼ਰਮ ਤੇ ਅੰਗਰੇਜ਼ੀ ਕੋਈ ਅਹੁਦਾ ਨਹੀਂ ਹੈਗਾ। ਪੰਜਾਬੀ ਕੋਈ ਸ਼ਰਮ ਤੇ ਅੰਗਰੇਜ਼ੀ ਕੋਈ ਅਹੁਦਾ ਨਹੀਂ ਹੈਗਾ ਵੀਰੇ। ਪੰਜਾਬੀ ਕੋਈ ਸ਼ਰਮ ਤੇ ਅੰਗਰੇਜ਼ੀ ਕੋਈ ਅਹੁਦਾ ਨਹੀਂ ਹੈਗਾ ਵੀਰੇ।
ਖੇ ਡਿੱਗ ਜਾਂਦੇ ਉਹ ਰੁੱਖ ਵੀ ਸੱਜਣਾ ਜੋ ਆਪਣੀ ਜੜ ਨੂੰ ਛੱਡ ਜਾਂਦੇ, ਉਹ ਵਕਤ ਨੂੰ ਫੜਦੇ ਨੇ ਜੋ ਵਕਤ ਨੂੰ ਹੱਥੋਂ ਕੱਢ ਜਾਂਦੇ। ਵਿੱਕੀ ਸਿਆਂ ਅੰਗਰੇਜ਼ੀ ਆਉਂਦੀ ਐ, ਵਿੱਕੀ ਸਿਆਂ ਅੰਗਰੇਜ਼ੀ ਆਉਂਦੀ ਐ, ਜਜ਼ਬਾਤ ਇਹਦੇ ਵਿੱਚ ਖੋਲਦਾ ਆਂ। ਮਾਣ ਨਾਲ ਮੈਂ ਕਹਿਣਾ ਮੈਂ ਪੰਜਾਬੀ ਬੋਲਦਾ ਆਂ, ਮਾਣ ਨਾਲ ਮੈਂ ਕਹਿਣਾ ਮੈਂ ਪੰਜਾਬੀ ਬੋਲਦਾ ਆਂ।